ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੇਂਡੂ ਜਲ ਸਕੀਮਾਂ ਦਾ ਪੰਚਾਇਤੀ ਕਰਨਾ ਪੰਚਾਇਤੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਖਾਲੀ ਪਈਆਂ ਅਸਾਮੀਆਂ ਤੁਰੰਤ ਭਰੋ, ਤੁਰੰਤ ਭਰੋ, ਤੁਰੰਤ ਭਰੋ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲੱਪੇ ਲਾਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੇਂਡੂ ਜਲ ਸਕੀਮਾਂ ਦਾ ਪੰਚਾਇਤੀਕਰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਵੀਂ ਅਸਾਮੀਆਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਧੰਨਵਾਦ ਸਾਥੀਓ। ਅਸੀਂ ਇੰਨੇ ਜੋਗੇ ਆ ਨਾ ਅਸੀਂ ਚਲਾ ਸਕਦੇ ਆ। ਪੰਚਾਇਤਾਂ ਕੋਲ ਬਹੁਤ ਜ਼ਿਆਦਾ ਕੰਮ ਹੈ, ਹੋਰ ਬਹੁਤ ਜ਼ਿਆਦਾ ਕੰਮ ਹੈ, ਇਸ ਕਰਕੇ ਅਸੀਂ ਯੋਗ ਨਹੀਂ। ਇਹਨੂੰ ਸਰਕਾਰ ਚਲਾਵੇ। ਐਡੀ ਵੱਡੀ ਸੂਬੇ ਦੀ ਸਰਕਾਰ ਜੇ ਨਹੀਂ ਚਲਾ ਸਕਦੀ ਤਾਂ ਪਿੰਡ ਦੀ ਪੰਚਾਇਤ ਕਿਵੇਂ ਚਲਾ ਸਕਦੀ? ਇਸ ਕਰਕੇ ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਹੈ ਕਿ ਜਦੋਂ ਤੁਹਾਨੂੰ ਕਾਲ ਆਉਂਦੀ ਹੈ, ਜਲਦੀ ਮੀਟਿੰਗ ਕਰਾਂਗੇ। ਹੋ ਸਕਦਾ ਤੁਹਾਨੂੰ ਫੋਨ ਆਉਣ, ਕਿਉਂਕਿ ਪਿਛਲੇ ਦਿਨੀ ਮੇਰੀ ਐਮਐਲਏ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਬੜੇ ਮੂੰਹ ਪਾੜ ਕੇ ਸਿੱਧੀ ਗੱਲ ਕੀਤੀ ਕਿ ਅਸੀਂ ਤਾਂ ਪੰਚਾਇਤਾਂ ਨੂੰ ਦੇ ਦੇਣੀਆਂ ਜੀ, ਇਹ ਸਾਡੇ ਕੋਲ ਨਹੀਂ ਚੱਲਦੀਆਂ ਤੇ ਸਰਕਾਰ ਨੇ ਤਿਆਰੀ ਖਿੱਚ ਲਈ ਹੈ, ਹੁਣ ਅਸੀਂ ਦੇਣੀਆਂ ਹੀ ਦੇਣੀਆਂ। ਮੈਂ ਕਿਹਾ ਜੀ, ਬਾਕੀ ਪੰਜਾਬ ਦੇ ਵਿੱਚ ਤਾਂ ਨਹੀਂ ਪਤਾ, ਪਰ ਕੰਢੀ ਖੇਤਰ ਦੇ ਵਿੱਚ ਇਹ ਸਕੀਮਾਂ ਚਲਾਉਣੀਆਂ ਬਹੁਤ ਔਖੀਆਂ। ਸੋ ਇਸ ਕਰਕੇ ਕਿਉਂਕਿ ਜਿਹੜੇ ਐਮਐਲਏ ਆ, ਮੈਂ ਇਹ ਨਹੀਂ ਕਹਿੰਦਾ ਕਿ ਉਹਨੂੰ ਸਾਡੇ ਇਲਾਕੇ ਦੀ ਗੱਲ ਨਹੀਂ ਪਤਾ, ਪਰ ਉਹ ਬੇਟ ਏਰੀਏ ਚ ਆਉਂਦੇ ਆ, ਉਹਨਾਂ ਨੂੰ ਬੇਟ ਇਲਾਕੇ ਦੀਆਂ ਸਮੱਸਿਆ ਦਾ ਪਤਾ ਹੋ ਸਕਦੀਆਂ ਨੇ, ਪਰ ਕੰਢੀ ਦੀਆਂ ਮੁਸ਼ਕਲਾਂ ਜਿਹੜੀਆਂ ਨਾ, ਉਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ। ਸਾਥੀਓ, ਆਪਾਂ ਇਹਦਾ ਡਟਵਾਂ ਵਿਰੋਧ ਕਰਨਾ ਹੈ। ਜਿਹੜੇ ਸਾਥੀ ਅੱਜ ਪੰਚਾਇਤ ਦੇ ਨਹੀਂ ਆਏ, ਅਸੀਂ ਉਹਨਾਂ ਨਾਲ ਵੀ ਰਾਬਤਾ ਕਰਨਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਸੀਂ ਸਾਂਝੀ ਮੀਟਿੰਗ ਸੱਦਣੀ ਹੈ, ਉਹਦੇ ਵਿੱਚ ਇਕੱਠੇ ਹੋ ਕੇ ਅਸੀਂ ਇਹਦਾ ਡਟਵਾਂ ਵਿਰੋਧ ਕਰਾਂਗੇ। ਇਹ ਅੱਜ ਅਸੀਂ ਮੁਲਾਜ਼ਮਾਂ ਨੂੰ ਯਕੀਨ ਦਿਵਾਉਂਦੇ ਹਾਂ। ਮੇਰੀ ਬੇਨਤੀ ਮੁਲਾਜ਼ਮਾਂ ਨੂੰ ਵੀ ਹੈ, ਸਾਡੇ ਪਿੰਡ ਦੇ ਬੰਦੇ ਵੀ ਨਹੀਂ ਆਏ ਅੱਜ, ਉਹ ਵੀ ਠੇਕੇ ਦੇ ਕੰਮ ਕਰਦੇ ਆ, ਹਾਲਾਂਕਿ ਅੱਜ ਪਾਵਰ ਕੱਟ ਵੀ ਹੈ। ਮੈਂ ਕਿਹਾ ਸੀ ਉਹਨਾਂ ਨੂੰ। ਸਾਥੀਓ, ਮੁਲਾਜ਼ਮਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆਪਣੀਆਂ ਪਿੰਡਾਂ ਦੇ ਵਿੱਚ, ਕਿਉਂਕਿ ਸਰਪੰਚ ਵੀ ਬਹੁਤੇ ਕੋਈ ਮੈਂ ਸਮ- ਇੱਕ ਸਮਝਦਾ ਕਿ ਬਹੁਤੇ ਗਿਆਨਵਾਨ ਨਹੀਂ, ਤੇ ਸੇਵਾ ਦੇ ਰਾਹੀਂ ਜਿੱਥੇ ਲੋਕਾਂ ਨੂੰ ਰੁਜ਼ਗਾਰ ਦੇਣਾ ਹੈ, ਉੱਥੇ ਲੋਕਾਂ ਨੂੰ ਬਿਨਾਂ ਖੱਜਲ ਖੁਆਰੀ ਤੋਂ ਉਹਨਾਂ ਦੇ ਕੰਮ ਸਿਰੇ ਚੜ੍ਹਨੇ ਨੇ। ਪਰ ਪਿਛਲੇ ਕੁਝ ਸਮੇਂ ਤੋਂ ਇਹ ਉਲਟਾ ਗੇੜਾ ਚੱਲ ਪਿਆ ਹੈ। ਸੇਵਾ ਤਾਂ ਛੱਡੋ, ਹੁਣ ਤਾਂ ਲੋਕਾਂ ਨੂੰ ਪੈਸੇ ਦੇ ਕੇ ਵੀ ਲੋਕਾਂ ਦੇ ਕੰਮ ਨਹੀਂ ਹੋ ਰਹੇ। ਹਜੇ ਵੀ ਪਿਛਲੀਆਂ ਪੰਚਾਇਤਾਂ ਦੇ ਕਰਾਏ ਹੋਏ ਕੰਮਾਂ ਦੇ ਪੈਸੇ ਨਹੀਂ ਪਏ।
ਵੀਡੀਓ ਦਫ਼ਤਰਾਂ ਦੇ ਵਿੱਚ ਸੈਕਟਰੀ ਕਹਿੰਦੇ ਸਾਡੇ ਕੋਲ ਬੜਾ ਕੰਮ ਹੈ, ਵੀਡੀਓ ਸਾਹਿਬ ਕਹਿੰਦੇ ਸਾਡੇ ਕੋਲ ਬੜਾ ਕੰਮ ਹੈ। ਇੱਕ ਜੇਈ ਹੈ ਇੱਕ ਸੌ ਛੇ ਪੰਚਾਇਤਾਂ ਮਗਰ, ਇੱਕ ਜੇਈ ਹੈ ਜਿਹਨੇ ਤੁਹਾਡੀਆਂ ਗਲੀਆਂ ਨਾਲੀਆਂ ਦੇ ਕੰਮ ਵੀ ਚੈੱਕ ਕਰਨੇ ਨੇ, ਜਿਹਨੇ ਤੁਹਾਡੇ ਇਹ ਵੀ ਬਿੱਲ ਪਾਸ ਕਰਨੇ ਨੇ। ਤੁਸੀਂ ਦੱਸੋ ਕੰਮ ਕਿਸ ਤਰ੍ਹਾਂ ਚੱਲੇਗਾ? ਸਰਪੰਚ ਇਹੀ ਭਗਵੰਤ ਮਾਨ ਨੇ ਕਿਹਾ ਸੀ ਸਾਡੇ ਸਰਪੰਚ ਬਣਨਗੇ, ਅਸੀਂ ਪੱਚੀ ਹਜ਼ਾਰ ਰੁਪਇਆ ਸਰਪੰਚਾਂ ਨੂੰ ਮਾਣ ਭੱਤਾ ਦੇਵਾਂਗੇ। ਅੱਜ ਸਰਪੰਚ ਬਣਿਆ ਨੂੰ ਛੇ ਛੇ ਮਹੀਨੇ ਬੀਤ ਚੁੱਕੇ ਐ, ਉਹ ਪੱਚੀ ਦਾ ਛੱਡੋ ਪੱਚੀ ਸੌ ਰੁਪਇਆ ਨਹੀਂ ਆਇਆ। ਬਿਨਾਂ ਪੈਸੇ ਤੋਂ ਸਰਪੰਚਾਂ ਤੋਂ ਕੰਮ ਕਰਵਾਇਆ ਜਾ ਰਿਹਾ, ਉਲਟਾ ਸਰਪੰਚਾਂ ਦੇ ਜੇਬਾਂ ਚੋਂ ਪੈਸੇ ਖਰਚ ਕੀਤੇ ਜਾ ਰਹੇ ਨੇ। ਹਾਲਾਤ ਚੋਰ ਮੋਰੀਆਂ ਇੰਨੀਆਂ ਕਿ ਸਿਸਟਮ ਦੇ ਵਿੱਚ ਕੰਮ ਕਰਵਾ ਰਿਹਾ ਜੇਈ, ਉਹਦੀ ਜਵਾਬਦੇਹੀ ਹੈ ਕਿ ਕੰਮ ਕਿਹੋ ਜਿਹਾ ਹੋ ਰਿਹਾ। ਲਿਖਤ ਪੜਤ ਦਾ ਕੰਮ ਸੈਕਟਰੀ ਦਾ ਹੈ, ਜਿਹੜੇ ਬਿੱਲ ਆਉਣੇ ਆ, ਬਿੱਲ ਜਿਹੜੇ ਆ ਉਹਦੇ ਮੇਨਟੇਨ ਕਰਨਾ ਸੈਕਟਰੀ ਦਾ ਕੰਮ ਹੈ। ਪੰਚਾਇਤ ਦਾ ਕੰਮ ਸਿਰਫ ਇੱਕੋ ਹੀ ਹੈ, ਨਿਸ਼ਾਨਦੇਹੀ ਕਰਨੀ, ਕਿਹੜੇ ਕੰਮ ਕਰਵਾਉਣੇ ਆ। ਨਾ ਸਰਪੰਚ ਰੁਪਈਆ ਕਢਾ ਸਕਦਾ, ਨਾ ਸਰਪੰਚ ਰੁਪਈਆ ਦੇ ਸਕਦਾ, ਕਿਉਂਕਿ ਡਿਜੀਟਲ ਪੇਮੈਂਟ ਹੁੰਦੀ ਹੈ, ਮਤਾ ਪੈਣਾ ਹੈ, ਬਿੱਲ ਵੋਚਰ ਲੱਗਣੇ ਹੈ, ਫਾਈਲ ਤਿਆਰ ਹੋ ਗਈ, ਆਨਲਾਈਨ ਪੈਸੇ ਵੀਡੀਓ ਦਫ਼ਤਰੋਂ ਪੈਣੇ। ਸਰਪੰਚ ਜਦੋਂ ਇਨਕੁਆਰੀ ਹੁੰਦੀ ਹੈ, ਕੋਈ ਚੀਜ਼ ਦਾ ਕੋਈ ਖੁਲਾਸਾ ਹੁੰਦਾ, ਸੈਕਟਰੀ ਵੀ ਬਾਈਜ਼ਤ ਬਾਰੀ, ਜੇਈ ਵੀ ਬਾਈਜ਼ਤ ਬਾਰੀ। ਜੇ ਪੱਚੀ ਹਜ਼ਾਰ ਤੋਂ ਵੱਧ ਦਾ ਪੇਮੈਂਟ ਹੈ, ਅਦਾਇਗੀ ਹੈ, ਤਾਂ ਉਹਦੇ ਪਰ ਵੀਡੀਓ ਦੇ ਸਾਈਨ ਹੁੰਦੇ ਹੈ। ਯਾਨੀ ਕਿ ਦੋ ਲੱਖ ਦੀ ਛੱਬੀ ਹਜ਼ਾਰ ਦੀ ਪੇਮੈਂਟ ਹੈ, ਤੀਹ ਹਜ਼ਾਰ ਦੀ ਪੇਮੈਂਟ ਹੈ, ਦਸ ਲੱਖ ਦੀ ਪੇਮੈਂਟ ਹੈ, ਉਹਦੇ ਉੱਪਰ ਬੀਡੀਪੀਓ ਦੇ ਸਾਈਨ ਹੋਣੇ ਹੈ। ਪਰ ਜਦੋਂ ਇਨਕੁਆਰੀ ਹੋਈ, ਸਾਰਾ ਹੀ ਚਿੱਕੜ ਸਰਪੰਚ ਦੇ ਉੱਪਰ ਸੁੱਟ ਦਿੱਤਾ ਜਾਂਦਾ ਕਿ ਇਹ ਖਾ ਗਏ ਪੈਸੇ। ਹੁਣ ਲੱਖਾਂ ਰੁਪਏ ਦਾ ਕੰਮ ਵੀਡੀਓ ਦਫ਼ਤਰ ਚੱਲ ਰਿਹਾ ਇਸ ਵੇਲੇ, ਲੱਖਾਂ ਰੁਪਏ ਦਾ ਕੰਮ। ਔਰ ਇੱਕ ਰੇਲਵੇ ਲਾਈਨ ਆ ਰਹੀ ਹੈ, ਉਸ ਰੇਲਵੇ ਲਾਈਨ ਦੇ ਵਿੱਚ ਜਿੰਨੇ ਪਿੰਡ ਆ ਰਹੇ ਨੇ ਉਹਨਾਂ ਦੀਆਂ ਜ਼ਮੀਨਾਂ ਪੰਚਾਇਤ ਦੀਆਂ ਵੀ ਆਈਆਂ। ਉਹ ਫੰਡ ਜਿਹੜਾ ਜਿਹਦੇ ਵਿੱਚੋਂ ਤੀਹ ਤੋਂ ਬੱਤੀ ਪਰਸੈਂਟ ਜਿਹੜਾ ਜਿਹੜਾ ਹੈਗਾ ਸ਼ੇਅਰ, ਉਹ ਵੀਡੀਓ ਦਫ਼ਤਰ ਲੈ ਚੁੱਕਾ ਹੈ। ਉਹ ਪੈਸਾ ਕਿੱਥੇ ਗਿਆ ਕੋਈ ਕਿਸੇ ਨੂੰ ਨਹੀਂ ਪਤਾ। ਉਹ ਪੈਸਾ ਇੱਦਾਂ ਹੀ ਖੁਰਦ ਬੁਰਦ। ਜਦੋਂ ਸਰਪੰਚਾਂ ਦੀ ਵਾਰੀ ਆਉਣੀ ਹੈ, ਆਡਿਟ ਹੋਣਾ, ਇਹਨਾਂ ਕੋਲ ਆਣੇ ਪੈਸੇ ਵੀ ਆਡਿਟ ਲਿਆਓ ਵੀ ਕੱਕਾ। ਸਰਪੰਚਾਂ ਦੇ ਏਕਾ ਨਹੀਂ ਹੈ, ਸਰਪੰਚ ਸਾਹਿਬ ਪੈਸੇ ਲਿਆਓ ਆਡਿਟ ਕਰਵਾਉਣਾ, ਤਾਂ ਸਰਪੰਚ ਨਹੀਂ ਬੋਲਦੇ, ਉਹਨਾਂ ਨੂੰ ਆਪਣੀ ਪਈ ਹੁੰਦੀ ਹੈ ਕਿ ਜੀ ਸਾਡੇ ਦੇ ਨਾਲ ਦਾਮ ਲੱਗਦੇ। ਉਹ ਪੈਸੇ ਆਡਿਟ ਦੇ ਵੀ ਸਾਡੇ ਕੋਲੋਂ, ਖੁਰਦ ਬੁਰਦ ਵੀ ਉਹਨਾਂ ਨੇ ਕੀਤਾ, ਪੱਲੇ ਫਿਰ ਬਦਨਾਮੀ ਸਾਡੇ।
ਅਜਿਹੇ ਹਾਲਤ ਵਿੱਚ ਇਹ ਸਰਕਾਰ ਹੁਣ ਸਕੀਮਾਂ ਪੇਂਡੂ ਪੰਚਾਇਤਾਂ ਨੂੰ ਦੇ ਦਿੰਦੀ ਹੈ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਕੱਲ ਅਸੀਂ ਫੋਨ ਕੀਤੇ, ਕੁਝ ਸਰਪੰਚ ਨਹੀਂ ਆਏ। ਸਾਡੇ ਇਲਾਕੇ ਦੇ ਵਿੱਚ ਚਾਰ ਵਾਟਰ ਸਪਲਾਈਆਂ ਜਿਹੜੀਆਂ ਇਸ ਵੇਲੇ ਉਹਨਾਂ ਦਾ ਜਿਹੜਾ ਪੰਚਾਇਤੀਕਰਨ ਹੋ ਚੁੱਕਾ। ਕੰਟੋਲੀ ਪਿੰਡ ਦੀ, ਸਧਾਣੀ ਪਿੰਡ ਦੀ, ਅੰਦਵਾੜ ਪੱਤੀ ਪੰਚਾਇਤ ਦੀ, ਇੱਕ ਪੰਚਾਇਤ ਹੋਰ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਸਾਡੇ ਹੱਥ ਖੜੇ ਆ, ਅਸੀਂ ਨਹੀਂ, ਅਸੀਂ ਗਰਮੀਆਂ ਦੇ ਵਿੱਚ ਲੋਕ ਸਾਨੂੰ ਪੈਸੇ ਨਹੀਂ ਦਿੰਦੇ। ਪੈਸੇ ਇਸ ਕਰਕੇ ਨਹੀਂ ਦਿੰਦੇ, ਕਹਿੰਦੇ ਪਾਣੀ ਨਹੀਂ ਪੂਰਾ ਹੋ ਰਿਹਾ। ਜਦੋਂ ਪਾਣੀ ਨਹੀਂ ਪੂਰਾ ਹੋ ਰਿਹਾ, ਲੋਕ ਪੈਸੇ ਨਹੀਂ ਦਿੰਦੇ, ਫਿਰ ਪਿੰਡ ਦੇ ਵਿੱਚ ਧੜੇਬੰਦੀ ਪੈਦਾ ਹੁੰਦੀ ਹੈ। ਜਦੋਂ ਧੜੇਬੰਦੀ ਪੈਦਾ ਹੁੰਦੀ ਹੈ, ਲੜਾਈ ਝਗੜਾ ਹੁੰਦਾ। ਅੰਦਵਾੜ ਪੱਤੀ ਦੇ ਵਿੱਚ ਸਾਬਕਾ ਸਰਪੰਚ ਲੀਲਾਵਤੀ ਸੀਗੇ, ਜਿਹੜੇ ਉਸ ਵੇਲੇ ਮੌਜੂਦਾ ਸਰਪੰਚ ਸੀ ਪਿਛਲੀ ਪੰਚਾਇਤ 'ਚ। ਉਹ ਤੋਂ ਪਹਿਲਾਂ ਜਿਹੜਾ ਸਰਪੰਚ ਸੀ, ਉਹਨੇ ਪਿੰਡ ਧੜੇਬੰਦੀ ਪੈਦਾ ਕਰ ਦਿੱਤੀ। ਜਦੋਂ ਸਰਪੰਚ ਸਾਹਿਬ ਬਿੱਲ ਲੈਣ ਗਏ ਤੇ ਉੱਥੇ ਲੜਾਈ ਕੀਤੀ ਪਿੰਡ ਵਾਲਿਆਂ ਨੇ। ਉਹ ਮਾਮਲਾ ਥਾਣੇ ਵਿੱਚ ਆਇਆ। ਥਾਣੇ ਵਿੱਚ ਗੱਲ ਕੁਝ ਵੀ ਨਹੀਂ, ਲੋਕ ਕਹਿੰਦੇ ਜੀ ਸਾਨੂੰ ਸਾਬਕਾ ਸਰਪੰਚ ਨੇ ਕਿਹਾ ਪਾਣੀ ਨਹੀਂ ਜੇ ਪੰਚਾਇਤ ਨੇ ਦਿੱਤਾ ਤੁਹਾਨੂੰ ਤਾਂ ਤੁਸੀਂ ਬਿੱਲ ਵੀ ਨਾ ਦਿਓ। ਹੁਣ ਪਾਣੀ ਦੀ ਗੱਲ, ਸਾਢੇ ਤਿੰਨ ਲੱਖ ਰੁਪਈਆ ਬਿਜਲੀ ਦਾ ਬਿੱਲ ਖੜਾ ਸੀ। ਉਹ ਬਿਜਲੀ ਦਫ਼ਤਰੋਂ ਫੋਨ ਆਵੇ ਤੇ ਭਾਈ ਤੁਸੀਂ ਪਾਣੀ ਦਾ ਬਿੱਲ ਜਮ੍ਹਾਂ ਕਰਾਓ, ਨਹੀਂ ਤਾਂ ਅਸੀਂ ਤੁਹਾਡਾ ਬਿਜਲੀ ਦਾ ਕਨੈਕਸ਼ਨ ਕੱਟ ਦੇਣਾ। ਅੱਜ ਠੀਕ ਹੈ ਗੱਲ, ਜਦੋਂ ਕੈਪਟਨ ਸਰਕਾਰ ਨੇ ਮਤਾ ਲਿਆਉਂਦਾ ਸੀ, ਅਸੀਂ ਪਿੰਡ ਆਪਣੀ ਬਲਾਕ ਦੇ ਵਿੱਚ ਸਮੁੱਚੀਆਂ ਪੰਚਾਇਤਾਂ ਦਾ ਇਕੱਠ ਕਰਕੇ ਮਤੇ ਪਵਾਏ ਸੀ ਕਿ ਜਿਹੜੀਆਂ ਪੇਂਡੂ ਜਲ ਸਪਲਾਈਆਂ ਉਹਨਾਂ ਦਾ ਪੰਚਾਇਤੀਕਰਨ ਨਾ ਕੀਤਾ ਜਾਵੇ। ਉਹਨੂੰ ਠੱਲ ਪੈ ਗਈ। ਕੈਪਟਨ ਮੁੱਖ ਮੰਤਰੀ ਸੀ ਉਸ ਵੇਲੇ, ਉਹਨੇ ਵਾਪਸ ਲੈ ਲਿਆ ਫੈਸਲਾ। ਹੁਣ ਨਵੀਂ ਬਦਲਾਅ ਦੀ ਸਰਕਾਰ ਆਈ ਹੈ, ਜਿਹਨੇ ਵਾਅਦਾ ਤਾਂ ਇਹ ਕੀਤਾ ਸੀ ਕਿ ਅਸੀਂ ਠੇਕੇ ਤੇ ਰੱਖੇ ਮੁਲਾਜ਼ਮ, ਹਰ ਤਰ੍ਹਾਂ ਦੇ ਮੁਲਾਜ਼ਮ ਪੱਕੇ ਕਰਾਂਗੇ, ਪਰ ਇਹ ਉਲਟੇ ਰਾਹ ਪੈ ਗਈ ਹੈ। ਇੱਕ ਪਾਸੇ ਦਾ ਫਰਜ਼ੀ ਅੰਕੜੇ ਪੇਸ਼ ਕਰਕੇ ਇਹ ਕਹਿੰਦੀ ਹੈ ਕਿ ਅਸੀਂ ਬੜੀਆਂ ਨੌਕਰੀਆਂ ਦਿੱਤੀਆਂ। ਮੇਰੇ ਤੋਂ ਪਹਿਲਾਂ ਇੱਕ ਬੁਲਾਰੇ ਨੇ ਕਿਹਾ ਕਿ ਸਾਡੇ ਮਹਿਕਮੇ ਦੇ ਵਿੱਚ ਕੋਈ ਇੱਕ ਮੁਲਾਜ਼ਮ ਦੱਸ ਦੇਵੇ ਸਰਕਾਰ ਜਿਹਨੂੰ ਪੱਕਾ ਕੀਤਾ ਹੋਵੇ। ਤੇ ਦੂਜੇ ਪਾਸੇ ਮਹਿਕਮੇ ਜਿਹੜੇ ਆ ਹੁਣ ਉਹਨਾਂ ਦਾ ਪੰਚਾਇਤੀਕਰਨ ਕਰਕੇ ਉਹਨਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ। ਸਰਕਾਰ ਰੁਜ਼ਗਾਰ ਤੋਂ ਦੇਣ ਤੋਂ ਭੱਜ ਰਹੀ ਹੈ। ਜੇ ਮੈਂ ਤੁਹਾਨੂੰ ਲਾਜ਼ਮੀ ਕਹਿੰਦਾ ਅੱਜ, ਜੇ ਪੰਚਾਇਤੀਕਰਨ ਹੋ ਗਿਆ, ਤੇ ਜਿੰਨੀ ਕਰਪਸ਼ਨ ਇਹ ਵਾਟਰ ਸਪਲਾਈਆਂ ਦੇ ਰੂਪ ਦੇ ਵਿੱਚ ਹੋਣੀ ਹੈ ਔਰ ਜਿੰਨੀਆਂ ਧੜੇਬੰਦੀਆਂ ਉੱਭਰ ਰਹੀਆਂ ਪਿੰਡਾਂ ਦੇ ਵਿੱਚ, ਮੈਂ ਕਹਿੰਦਾ ਜੀ ਸਰਪੰਚ ਵਾਸਤੇ ਸਰਪੰਚੀ ਕਰਨੀ ਔਖੀ ਹੋ ਜਾਣੀ ਹੈ। ਔਰ ਪਿੰਡਾਂ ਦੇ ਵਿੱਚ ਇਹ ਜਿੰਨੀਆਂ ਉੱਥੇ ਮਤਲਬ ਕਿ ਇੱਕ ਸਮਝੋ ਅਨਾਰਕੀ ਪੈਦਾ ਹੋ ਜਾਣੀ ਹੈ। ਲੋਕਾਂ ਕੋਲੋਂ ਪਾਣੀ, ਜਿਹੜੀ ਪਿੰਡਾਂ ਪਿੰਡ ਦੀਆਂ ਪੰਚਾਇਤਾਂ ਕੋਲੋਂ ਪਾਣੀ ਨਹੀਂ ਪੂਰਾ ਹੋਣਾ। ਖਾਸ ਕਰਕੇ ਮੁਲਾਜ਼ਮ ਤਬਕੇ ਨੇ, ਕਿਉਂਕਿ ਇਹ ਸਿੱਧਾ ਹਮਲਾ ਜਿਹੜਾ ਹੈ ਉਹਨਾਂ ਦੇ ਰੁਜ਼ਗਾਰ ਤੇ ਹੈ। ਜਿਹੜੇ ਮੁਲਾਜ਼ਮ ਸਾਥੀ ਲੰਬੇ ਸਮੇਂ ਤੋਂ ਠੇਕੇ ਤੇ ਕੰਮ ਕਰ ਰਹੇ ਨੇ, ਆਊਟਸੋਰਸ ਤੇ ਕੰਮ ਕਰ ਰਹੇ ਨੇ, ਉਹਨਾਂ ਦੇ ਭਵਿੱਖ ਤੇ ਤਲਵਾਰ ਲਟਕੀ ਹੈ। ਪਰ ਕਿਉਂਕਿ ਇਹ ਜਿਹੜਾ ਸਕੀਮਾਂ ਹੈ, ਇਹ ਹੁਣ ਪੰਜਾਬ ਸਰਕਾਰ ਸਿੱਧੇ ਤੌਰ ਤੇ ਪੰਚਾਇਤਾਂ ਨੂੰ ਦੇਣ ਜਾ ਰਹੀ ਹੈ, ਜਦ ਕਿ ਪੰਚਾਇਤਾਂ ਇੰਨੇ ਯੋਗ ਨਹੀਂ। ਹਾਲਾਤ ਇਹ ਹੈ ਕਿ ਅੱਜ ਬਲੋਕ ਤਲਵਾੜਾ ਦੇ ਵਿੱਚ ਇੱਕ ਸੌ ਛੇ ਪੰਚਾਇਤਾਂ ਮਗਰ ਛੇ ਸੈਕਟਰੀ ਹੈ, ਛੇ। ਇੱਕ ਸੈਕਟਰੀ ਕੋਲ ਪੰਜ ਛੇ ਤੋਂ ਵੱਧ, ਦਸ ਤੋਂ ਵੱਧ, ਪੰਦਰਾਂ ਪੰਦਰਾਂ, ਵੀਹ ਵੀਹ ਪੰਚਾਇਤਾਂ ਹੈ। ਉਹਨਾਂ ਪੰਚਾਇਤਾਂ ਦੇ ਵਿੱਚ ਹਾਲਤ ਇਹ ਹੈ ਸਰਪੰਚਾਂ ਦੀ ਕਿ ਉਹ ਰਬੜ ਦੇ ਮੋਹਰਾਂ ਬਣ ਚੁੱਕੀਆਂ ਨੇ। ਜੋ ਬੀਡੀਓ ਦਫ਼ਤਰੋਂ ਹੁਕਮ ਹੁੰਦਾ, ਜੋ ਸੈਕਟਰੀਆਂ ਦੇ ਮਨ ਮਾਫਕ ਕਰਦੇ ਆ, ਉਹ ਕੰਮ ਕਰਦੇ ਆ। ਉਹ ਜਦੋਂ ਪਿੰਡਾਂ ਦੀਆਂ ਸਰਪੰਚ ਸਾਹਿਬ ਅੱਗੇ ਆ ਜਾਓ।
ਪਿਛਲੇ ਮਹੀਨੇ ਇੱਕ ਵਿਭਾਗ ਨੇ ਪੱਤਰ ਕੱਢਿਆ ਆ ਕਿ ਜਿਹੜਾ ਬੀਆਰਸੀ ਨੂੰ ਵੀ ਹਰ ਮਹੀਨੇ ਇੱਕ ਜਿਹੜੀ ਸਕੀਮ ਹੈ ਜਲ ਸਪਲਾਈ ਪੰਚਾਇਤਾਂ ਨੂੰ ਦਿੱਤੀ ਜਾਵੇ, ਕਿਉਂਕਿ ਜਿਹੜੇ ਸਾਡੇ ਅਧਿਕਾਰੀ ਹੈ ਮੋਹਾਲੀ ਦੇ ਵਿੱਚ, ਪਟਿਆਲੇ ਦੇ ਵਿੱਚ ਆਫਿਸ ਦੇ ਵਿੱਚ ਬੈਠੇ ਆ, ਏਸੀ ਦਫ਼ਤਰਾਂ ਦੇ ਵਿੱਚ, ਉਹ ਉੱਥੇ ਬਹਿ ਕੇ ਨਿੱਤ ਨਵੀਆਂ ਕਾਨੂੰਨੀ ਕਾਰਵਾਈਆਂ ਕਰੀ ਜਾਂਦੇ ਆ, ਨਿੱਤ ਨਵੀਆਂ ਨੀਤੀਆਂ ਬਣਾਈ ਜਾਂਦੇ ਨੇ ਵੀ ਇਹ ਫੀਲਡ ਵਿੱਚ ਇਹ ਕਰ ਦਿਓ, ਫੀਲਡ ਵਿੱਚ ਇਹ ਕਰ ਦਿਓ।
ਪ੍ਰਵੀਨ ਜੀ।
ਪਰ ਲੇਕਿਨ ਜਿਹੜਾ ਸਾਡੇ ਕੋਲ ਫੰਡਾਂ ਦੀ ਕਮੀ ਹੈ, ਮੁਲਾਜ਼ਮਾਂ ਦੀ ਨਿਰੰਤਰ ਕਮੀ ਚੱਲਦੀ ਪਈ ਹੈ, ਜੋ ਪਿਛਲੇ ਪੰਜ ਸਾਲਾਂ ਤੋਂ ਸਰਕਾਰ ਨੇ ਇੱਕ ਵੀ ਮੁਲਾਜ਼ਮ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਵਿੱਚ ਭਰਤੀ ਨਹੀਂ ਕੀਤਾ ਸਾਥੀਓ। ਜਾਂ ਪਿਛਲੇ ਸਮੇਂ 'ਚ ਭਰਤੀ ਕੀਤੇ ਆ, ਉਹ ਵੀ ਬੜੀ ਗਲਤ ਤਰੀਕੇ ਨਾਲ ਇਨਸਟਰੂਮੈਂਟ ਠੇਕਾ ਮੁਲਾਜ਼ਮ ਹੈ ਕੇ ਭਰਤੀ ਕੀਤੇ ਆ। ਜਦੋਂ ਅਸੀਂ ਸਰਕਾਰ ਨਾਲ ਗੱਲ ਕਰਦੇ ਆ ਵੀ ਇਹ ਠੇਕਾ ਮੁਲਾਜ਼ਮ ਨੂੰ ਪੱਕਾ ਕਰੋ, ਉਹ ਕਹਿੰਦੇ ਇਹ ਤਾਂ ਠੇਕੇਦਾਰ ਹੈ, ਇਹਨਾਂ ਤੇ ਕੋਈ ਨੀਤੀ ਲਾਗੂ ਨਹੀਂ ਹੁੰਦੀ। ਪਰ ਫਿਰ ਵੀ ਸਰਕਾਰ ਨੇ ਦਬਾਅ ਬਣਾ ਕੇ ਇਹਨਾਂ ਮਾੜੀਆਂ ਹਰਕਤਾਂ, ਜਿਹੜੀਆਂ ਮਾੜੀਆਂ ਚਾਲਾਂ ਨੂੰ ਦੇਖਦੇ ਹੋਏ ਪਿਛਲੇ ਤਿੰਨ ਸਾਲਾਂ ਪਹਿਲਾਂ ਜਦੋਂ ਭਗਵੰਤ ਮਾਨ ਸਰਕਾਰ ਬਣੀ ਸੀਗੀ ਤਾਂ ਉਸਨੇ ਸਾਡੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਮੇਰਾ ਜਿਹੜਾ ਹਰਾ ਪੈਨ ਮੁਲਾਜ਼ਮਾਂ ਦੇ ਨਾਲ ਚੱਲੇਗਾ। ਜੇ ਮਹਿਕਮੇ ਸਰਕਾਰੀ ਨੇ ਤਾਂ ਇਹ ਮੁਲਾਜ਼ਮ ਕੱਚੇ ਕਿਉਂ ਨੇ? ਇਹ ਮੁਲਾਜ਼ਮ ਪੱਕੇ ਕੀਤੇ ਜਾਣਗੇ, ਜਿਹੜੇ ਛੇਵੇਂ ਪੇ ਕਮਿਸ਼ਨ ਦੇ ਬਕਾਏ ਦਿੱਤੇ ਜਾਣਗੇ ਔਰ ਜਿਹੜੇ ਸਰਕਾਰੀ ਮਹਿਕਮੇ ਆ ਉਹਨਾਂ ਦਾ ਨਿੱਜੀਕਰਨ ਕੀ ਕੀਤਾ ਜਾਊਗਾ। ਪਰ ਲੇਕਿਨ ਸਾਡੇ ਠੇਕਾ ਮੁਲਾਜ਼ਮਾਂ ਨੂੰ ਮਹਿਕਮੇ 'ਚ ਲੈ ਕੇ ਪੱਕਾ ਤਾਂ ਕੀ ਕਰਨਾ ਸੀਗਾ, ਉਲਟਾ ਮਹਿਕਮੇ ਨੂੰ ਕੱਚਾ ਕਰਨ ਵੱਲ ਤੁਰ ਪਿਆ ਸਾਥੀਓ ਇਸ ਭਗਵੰਤ ਮਾਨ ਜਿਹੜਾ ਆ। ਬਹੁਤ ਮਾੜੀ ਗੱਲ ਹੈ ਇਹ। ਤਿੰਨ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਲਗਾਤਾਰ ਸਾਂਝੇ ਫਰੰਟ ਤੇ ਵੀ ਸੰਘਰਸ਼ ਕਰ ਰਹੇ ਹਾਂ ਔਰ ਇਹ ਭਗਵੰਤ ਮਾਨ ਜਿਹੜਾ ਬਾਰ-ਬਾਰ ਮੀਟਿੰਗਾਂ ਦੇ ਕੇ ਮੁੱਕਰ ਜਾਂਦਾ ਸਾਥੀਓ। ਇਸ ਲਈ ਹੁਣ ਸਾਨੂੰ ਇਹਦਾ ਕੋਈ ਵਿਸ਼ਵਾਸ ਨਹੀਂ ਰਿਹਾ। ਹੁਣ ਮੈਂ ਬੇਨਤੀ ਕਰਾਂਗਾ, ਮੁਕੇਰੀਆਂ ਤੋਂ ਸਾਡੇ ਕੈਸ਼ੀਅਰ ਗੁਰਦੀਪ ਸਿੰਘ ਜੀ ਆਏ ਨੇ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ। ਗੁਰਦੀਪ ਸਿੰਘ ਜੀ।
ਅੰਦਰ ਸਾਹਮਣੇ ਨਹੀਂ, ਅੰਦਰ ਬੈਠੇ ਤਾਂ ਹੈ, ਤਾਂ ਲੱਗਿਆ ਸਪੀਕਰ।
ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਨਾ ਹੋਏ ਤੇ ਬਾਰ-ਬਾਰ ਸਾਡੇ ਤੇ ਇਹ ਕੰਮ ਚੱਲਦਾ ਹੀ ਰਹਿਣਾ। ਅੱਗੇ ਵੀ ਚੱਲਿਆ, ਉਹ ਨਵਾਂ ਨਹੀਂ ਚੱਲਣਾ ਇਹ। ਤਾਂ ਬਾਕੀ ਸਾਥੀਓ, ਸਾਰੇ ਇਕੱਠੇ ਹੋ ਜਾਓ। ਇਹ ਨਾ ਕਹੋ ਵੀ ਅਸੀਂ ਇੰਨੇ ਨੰਬਰ, ਇੰਨਾ ਨੰਬਰ, ਇੱਕ ਨੰਬਰ ਤੇ ਇਕੱਠੇ ਹੋਣਾ ਪੈਣਾ ਸਾਰਿਆਂ ਨੂੰ, ਠੀਕ ਹੈ ਜੀ। ਬਾਕੀ ਸਾਡੇ ਪ੍ਰਧਾਨ ਜੀ, ਜਨਰਲ ਸੈਕਟਰੀ ਜੀ, ਜ਼ਿਲ੍ਹਾ ਆਪਣੇ ਜ਼ਿਲ੍ਹੇ ਤੋਂ ਆਏ ਨੇ, ਉਹਨਾਂ ਦਾ ਸਾਰਿਆਂ ਦਾ welcome. ਮੈਂ ਦੋ ਚਾਰ ਤੁਹਾਡੇ ਨਾਅਰੇ ਲਾਵਾਂਗਾ, ਨਾਅਰਿਆਂ ਦਾ ਜਵਾਬ ਜਿਹਦੀਆਂ ਦੋ ਬਾਹਾਂ ਦੋਨੇ ਖੜੀਆਂ ਕਰੋ, ਜਿਹਦੀ ਇੱਕ ਇੱਕ ਖੜੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਟੂ ਢਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰ ਜੋ ਸਾਡੇ ਨਾਲ ਰੱਖਿਆ, ਜਿਹੜਾ ਸਾਡੇ ਨਾਲ ਖਊ, ਫਿਰ ਤੁੱਕੀ ਤੱਕੀ ਚੱਕ ਦਿਆਂਗੇ, ਤੁੱਕੀ ਤੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਫੀਲਡ ਅਤੇ ਵਰਕਸ਼ਾਪ ਵਰਕਰ ਯੂਨੀਅਨ ਜਿੰਦਾਬਾਦ, ਮੁਲਾਜ਼ਮ ਏਕਾ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.